ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਆ, ਉਹ ਰੁੱਸਿਆਂ ਨੂੰ ਮਨਾਉਣ ਦੀਆਂ ਇਸ ਵੇਲੇ ਉਹਨਾਂ ਨੇ ਜਿਹੜੀਆਂ ਤਿਆਰੀਆਂ ਆਰੰਭੀਆਂ ਹੋਈਆਂ ਨੇ। ਇਸ ਤਹਿਤ ਉਹਨਾਂ ਨੂੰ ਕਾਮਯਾਬੀ ਵੀ ਮਿਲੀ, ਜਦੋਂ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਪੰਜ ਮਾਰਚ ਵਾਲੇ ਦਿਨ ਜਿਹੜਾ ਪਾਰਟੀ ਦੁਬਾਰਾ ਜੁਆਇਨ ਕਰਾਈ। ਸੁਖਦੇਵ ਸਿੰਘ ਢੀਂਡਸਾ ਛੇ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋ ਗਏ ਸੀਗੇ। ਉਹਨਾਂ ਨੇ ਰਣਜੀਤ ਸਿੰਘ ਬ੍ਰਹਮਪੁਰਾ ਹੁਣਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਸਥਾਪਨਾ ਕੀਤੀ ਸੀ। ਇਲੈਕਸ਼ਨ ਵੀ ਲੜੇ, ਪਰ ਕੋਈ ਜਿਹੜਾ ਇਸ ਸਿੱਟਾ ਨਿਕਲਿਆ ਨਹੀਂ, ਕੋਈ ਕੋਈ ਸੀਟ ਹਾਸਲ ਹੋਈ ਨਹੀਂ। ਉਸ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਜਿਹੜਾ ਇਲੈਕਸ਼ਨ ਲੜੇ ਤਾਂ ਉਹਦੇ ਵਿੱਚ ਵੀ ਕੋਈ ਹਾਸਲ ਕੁਝ ਨਹੀਂ ਹੋਇਆ ਉਹਨਾਂ ਨੂੰ। ਇਸੇ ਤਰ੍ਹਾਂ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਚੌਦਾਂ ਮਾਰਚ ਵਾਲੇ ਦਿਨ ਸੁਖਬੀਰ ਬਾਦਲ ਜਿਹੜੇ ਆ, ਇਹ ਬੇਗੋਵਾਲ ਜਾਣਗੇ। ਬੇਗੋਵਾਲ ਤੋਂ ਅਸੀਂ ਸਾਰੇ ਜਾਣਦੇ ਹਾਂ ਕਿ ਬੀਬੀ ਜਗੀਰ ਕੌਰ ਹੋਣੀ ਆਉਂਦੇ ਆ, ਭੁਲੱਥ ਤੋਂ ਐਮਐਲਏ ਵੀ ਰਹਿ ਚੁੱਕੇ ਆ। ਬੀਬੀ ਜਗੀਰ ਕੌਰ ਹੋਣਾਂ ਨੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਮਨਾਉਣ ਦੀਆਂ ਜਿਹੜੀਆਂ ਉਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਸੀਗੇ ਤਾਂ ਬੀਬੀ ਜਗੀਰ ਕੌਰ ਜਿਹੜੇ ਪ੍ਰਧਾਨਗੀ ਅਹੁਦੇ ਵਾਸਤੇ ਦਾਅਵੇਦਾਰ ਸੀ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੇ ਸੀ, ਉਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਸੀ। ਇਹਨਾਂ ਨੂੰ ਇਹ ਆਖਿਆ ਗਿਆ ਸੀਗਾ ਵੀ ਤੁਸੀਂ ਪਾਰਟੀ ਦੇ ਵਿਰੁੱਧ ਜਿਹੜੀਆਂ ਗਤੀਵਿਧੀਆਂ ਕਰ ਰਹੇ ਹੋ, ਇਸ ਕਰਕੇ ਤੁਸੀਂ ਜਿਹੜਾ ਵਾ ਹੁਣ ਪਾਰਟੀ 'ਚ ਨਹੀਂ ਰਹਿ ਸਕਦੇ। ਔਰ ਬੀਬੀ ਜਗੀਰ ਕੌਰ ਹੋਣਾਂ ਨੇ ਇਸ ਗੱਲ ਦਾ ਗੁੱਸਾ ਵੀ ਕੀਤਾ ਸੀਗਾ। ਉਸ ਤੋਂ ਬਾਅਦ ਜਦੋਂ ਹੁਣ ਅੱਜ ਕੱਲ੍ਹ ਪੱਤਰਕਾਰ ਬੀਬੀ ਜਗੀਰ ਕੌਰ ਹੋਣਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਸੁਖਦੇਵ ਸਿੰਘ ਢੀਂਡਸਾ ਹੋਣੀ ਪਾਰਟੀ ਦੇ ਵਿੱਚ ਵਾਪਸ ਆ ਗਏ ਆ, ਕੁਝ ਹੋਰ ਲੀਡਰ ਜਿਹੜੇ ਆ ਉਹ ਵੀ ਮਨਮੁਟਾਵ ਖਤਮ ਕਰਕੇ ਪਾਰਟੀ 'ਚ ਜੁੜਨਾ ਚਾਹੁੰਦੇ ਆ, ਤਾਂ ਕੀ ਤੁਸੀਂ ਵੀ ਪਾਰਟੀ 'ਚ ਵਾਪਸ ਆਓਗੇ? ਤਾਂ ਇਸ ਬਾਰੇ ਬੋਲਦੇ ਆ ਬੀਬੀ ਜਗੀਰ ਕੌਰ ਹੋਣੀ ਕਹਿੰਦੇ ਹੁੰਦੇ ਆ ਵੀ ਜਿਸ ਕਦਰ ਮੈਨੂੰ ਲੈਟਰ ਇਸ਼ੂ ਕਰਕੇ ਪਾਰਟੀ 'ਚੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਉਸੇ ਤਰ੍ਹਾਂ ਜੇ ਮੈਨੂੰ ਦੁਬਾਰਾ ਸ਼ਾਮਲ ਕਰਾਉਣਾ ਜਾਂ ਪਾਰਟੀ ਜੇ ਮੈਂ ਚਾਹੁੰਦੀ ਹੋਵਾਂਗੀ ਤਾਂ ਤਾਂ ਉਸੇ ਤਰ੍ਹਾਂ ਇੱਕ ਲੈਟਰ ਜਿਹੜੀ ਆ ਬਾਇੱਜ਼ਤ ਬਣਾਈ ਜਾਵੇ, ਮੈਨੂੰ ਬਕਾਇਦਾ ਉਹ ਲੈਟਰ ਦਿੱਤੀ ਜਾਵੇ ਜਿਹਦੇ ਵਿੱਚ ਲਿਖਿਆ ਜਾਵੇ ਵੀ ਅਸੀਂ ਤੁਹਾਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣਾ ਚਾਹੁੰਦੇ ਹਾਂ। ਹੋ ਸਕਦਾ ਹੈ ਕਿ ਚੌਦਾਂ ਮਾਰਚ ਵਾਲੇ ਦਿਨ ਜਦੋਂ ਸੁਖਬੀਰ ਬਾਦਲ ਬੇਗੋਵਾਲ ਪਹੁੰਚਣ ਡੇਰਾ ਸੰਤ ਬਾਬਾ ਪ੍ਰੇਮ ਸਿੰਘ, ਤਾਂ ਇੱਕ ਲੈਟਰ ਜਿਹੜੀ ਆ ਜਿਹਦੀ ਉਹ ਡਿਮਾਂਡ ਕਰਦੇ ਆ ਬੀਬੀ ਜਗੀਰ ਕੌਰ ਹੋਣੀ, ਉਹ ਉੱਥੇ ਲੈ ਕੇ ਜਾਣਗੇ, ਉਹਨਾਂ ਨੂੰ ਦੇਣਗੇ ਵੀ ਤੁਹਾਡਾ ਅਸੀਂ ਪਾਰਟੀ ਦੇ ਵਿੱਚ ਸਵਾਗਤ ਕਰਦੇ ਹਾਂ। ਬੀਬੀ ਜਗੀਰ ਕੌਰ ਹੋਣੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਆ, ਵੱਡੇ ਲੀਡਰ ਨੇ, ਦੁਆਬੇ ਦੇ ਵਿੱਚ ਇਹਨਾਂ ਦਾ ਚੰਗਾ ਜਿਹੜਾ ਵੋਟ ਬੈਂਕ ਹੈ। ਔਰ ਇਸੇ ਦੇ ਚੱਲਦਿਆਂ ਕਿਉਂਕਿ ਹੁਣ ਦੋ ਹਜ਼ਾਰ ਚੌਵੀ ਦੇ ਜਿਹੜੇ ਲੋਕ ਸਭਾ ਇਲੈਕਸ਼ਨ ਹੈ ਉਹ ਲਗਭਗ ਸਿਰ ਤੇ ਆ, ਅੱਜ ਭਲਕੇ ਜਿਹੜਾ ਤਰੀਕਾਂ ਦੀ ਅਨਾਉਂਸਮੈਂਟ ਹੋ ਜਾਣੀ ਹੈ, ਫਿਰ ਪਾਰਟੀਆਂ ਨੇ ਆਪਣੇ ਕੈਂਡੀਡੇਟਸ ਅਨਾਉਂਸ ਕਰਨੇ ਆ। ਸੋ ਕੁਝ ਲੀਡਰ ਅਜਿਹੇ ਹੁੰਦੇ ਆ ਜਦੋਂ ਉਹ ਕਿਸੇ ਵੀ ਪਾਰਟੀ 'ਚ ਹੋਣ, ਚਾਹੇ ਉਹ ਜਾਂ ਆਪਣੀ ਪਾਰਟੀ ਕਿਉਂ ਨਾ ਬਣਾ ਲੈਣ, ਕੁਝ ਪੱਕਾ ਵੋਟ ਬੈਂਕ ਹੁੰਦਾ ਜਿਹੜਾ ਉਹਨਾਂ ਦੇ ਨਾਲ ਸ਼ਿਫਟ ਹੋ ਜਾਂਦਾ। ਸੋ ਇਸ ਕਰਕੇ ਉਹ ਜਿਹੜਾ ਪੱਕਾ ਵੋਟ ਬੈਂਕ ਹੁੰਦਾ ਉਹ ਬੜਾ ਮਹੱਤਵਪੂਰਨ ਹੁੰਦਾ, ਉਹ ਫਿਰ ਗਾਂਹ ਲੋਕਾਂ ਨੂੰ ਕਨਵਿੰਸ ਕਰ ਲੈਂਦਾ ਹੁੰਦਾ। ਇਸੇ ਦੇ ਚੱਲਦਿਆਂ ਜਿਹੜੀਆਂ ਪਾਰਟੀਆਂ ਨੇ ਅੱਜ ਕੱਲ੍ਹ ਜਿਹੜੇ ਇਹਨਾਂ ਨੇ ਸਿਆਸੀ ਮੈਨੇਜਰਸ ਰੱਖੇ ਹੁੰਦੇ ਆ, ਪੋਲੀਟੀਕਲ ਜਿਹੜੇ ਇਹਨਾਂ ਦੇ ਸਲਾਹਕਾਰ ਹੁੰਦੇ ਆ, ਫਿਰ ਉਹ ਇਸੇ ਤਰ੍ਹਾਂ ਹੀ ਦੱਸਦੇ ਆ ਵੀ ਭਾਈ ਇਹਨਾਂ ਨੂੰ ਵੀ ਮਨਾ ਲਓ, ਇਹਨਾਂ ਨੂੰ ਵੀ ਮਨਾ ਲਓ, ਇਸ ਹਲਕੇ ਦੇ ਵਿੱਚ ਇਸ ਬੰਦੇ ਦੇ ਨਾਲ ਸੰਪਰਕ ਕਰੋ। ਤਾਂ ਹੋ ਸਕਦਾ ਕਿਉਂਕਿ ਚੋਣਾਂ ਬਿਲਕੁਲ ਲਾਗੇ ਆ ਤੇ ਇੱਕ ਦੂਜੇ ਨੂੰ ਮਨਾਉਣ ਦੀਆਂ ਗੱਲਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ, ਹੁਣ ਲੋਕਾਂ ਨੂੰ ਜਿਹੜੀ ਮਾਂ ਪਾਰਟੀ ਚੇਤੇ ਆ ਜਾਣੀ, ਘਰ ਵਾਪਸੀ, ਇਹ ਸਭ ਕੁਝ ਹੋਏਗਾ। ਔਰ ਇਸੇ ਦੇ ਤਹਿਤ ਚੌਦਾਂ ਮਾਰਚ ਵਾਲੇ ਦਿਨ ਇਹ ਸੁਖਬੀਰ ਬਾਦਲ ਜਿਹੜੇ ਆ ਉਹ ਬੇਗੋਵਾਲ ਦੇ ਵਿੱਚ ਹੋਣਗੇ ਤੇ ਸੰਭਾਵਨਾ ਨੇ ਕਿ ਬੀਬੀ ਜਗੀਰ ਕੌਰ ਹੋਣੀ ਜਿਹੜੇ ਆ ਉਹ ਮੁੜ ਤੋਂ ਅਕਾਲੀ ਦਲ ਜੁਆਇਨ ਕਰ ਲੈਣਗੇ। ਇਹਦੇ ਨਾਲ ਹੀ ਖਬਰ ਇੱਕ ਹੋਰ ਵੀ ਹੋਰ ਹੈ, ਉਹ ਇਹ ਹੈ ਕਿ ਸੁਖਬੀਰ ਬਾਦਲ ਬਾਰਾਂ ਮਾਰਚ ਵਾਲੇ ਦਿਨ ਦਿੱਲੀ ਵੀ ਜਾ ਰਹੇ ਆ। ਬਾਰਾਂ ਮਾਰਚ ਨੂੰ ਦਿੱਲੀ ਦੇ ਵਿੱਚ ਉਹਨਾਂ ਦੀ ਭਾਜਪਾ ਆਗੂਆਂ ਦੇ ਨਾਲ ਮੀਟਿੰਗ ਆ ਔਰ ਜਿੱਥੇ ਕਨਸੋਆਂ ਇਹ ਨੇ, ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਆ ਵੀ ਤੇਰਾਂ ਮਾਰਚ ਤੱਕ ਇਹ ਐਲਾਨ ਹੋ ਜਾਣਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਤੇ ਭਾਜਪਾ ਦਾ ਗੱਠਜੋੜ ਜਿਹੜਾ ਇੱਕ ਵਾਰ ਫਿਰ ਤੋਂ ਹੋ ਚੁੱਕਾ, ਜਿਹੜਾ ਕਿਸਾਨੀ ਅੰਦੋਲਨ ਵੇਲੇ ਟੁੱਟ ਗਿਆ ਸੀਗਾ। ਤੇ ਹੁਣ ਜਿੱਥੇ ਇੱਕ ਉਹ ਗੱਠਜੋੜ ਹੋਣ ਜਾ ਰਿਹਾ, ਇਸੇ ਦੌਰਾਨ ਸੁਖਦੇਵ ਢੀਂਡਸਾ ਜਿਹੜੇ ਆ ਉਹ ਪਾਰਟੀ ਦੇ ਵਿੱਚ ਕਮਬੈਕ ਕਰ ਚੁੱਕੇ ਆ। ਉਹਨਾਂ ਨੇ ਪਾਰਟੀ ਜਿਹੜੀ ਪੰਜ ਮਾਰਚ ਵਾਲੇ ਦਿਨ ਵਾਪਸ ਜੁਆਇਨ ਕਰ ਲਈ, ਨਾਲ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਸਮੇਤ ਹੋਰ ਕਈ ਆਗੂ ਸੀਗੇ, ਉਹ ਵਾਪਸ ਆ ਗਏ ਆ। ਔਰ ਇਸੇ ਦੌਰਾਨ ਹੁਣ ਸੁਖਬੀਰ ਬਾਦਲ ਜਿਹੜੇ ਆ ਇਹ ਚੌਦਾਂ ਮਾਰਚ ਨੂੰ ਬੇਗੋਵਾਲ ਪਹੁੰਚਣਗੇ, ਜਿੱਥੇ ਬੀਬੀ ਜਗੀਰ ਕੌਰ ਹੋਣਾ ਦੇ ਨਾਲ ਇਹਨਾਂ ਦੀ ਮੀਟਿੰਗ ਹੋਏਗੀ। ਹੋ ਸਕਦਾ ਉੱਥੇ ਇੱਕ ਵੱਡੀ ਰੈਲੀ ਵੀ ਰੱਖੀ ਜਾਵੇ, ਇੱਕ ਵੱਡਾ ਇਕੱਠ ਨੂੰ ਵੀ ਸੰਬੋਧਨ ਕਰਨ, ਕਿਉਂਕਿ ਏਡੇ ਵੱਡੇ ਲੀਡਰ ਜਦੋਂ ਜਾਣਗੇ ਤਾਂ ਉੱਥੇ ਇਕੱਠ ਜ਼ਰੂਰ ਹੋਏਗਾ, ਕਿਉਂਕਿ ਜਿਹੜੇ ਵੋਟ ਬੈਂਕ ਹੁੰਦਾ, ਜਿਹੜੇ ਲੋਕਾਂ ਨੇ ਪਾਰਟੀ ਦੇ ਨਾਲ ਜੁੜੇ ਹੁੰਦੇ ਆ, ਉਹ ਆਪਣੇ ਲੀਡਰ ਨੂੰ ਮਿਲਣ ਵਾਸਤੇ ਜ਼ਰੂਰ ਪਹੁੰਚਦੇ ਆ। ਹੋ ਸਕਦਾ ਉੱਥੇ ਇੱਕ ਵੱਡਾ ਇਕੱਠ ਵੀ ਹੋਵੇ ਔਰ ਇਸ ਇਕੱਠ ਦੇ ਵਿੱਚ ਹੀ ਜਿਹੜਾ ਇਹ ਐਲਾਨ ਹੋ ਜਾਵੇ ਕਿ ਬੀਬੀ ਜਗੀਰ ਕੌਰ ਹੋਣੀ ਜਿਹੜੇ ਆ ਉਹ ਇੱਕ ਵਾਰ ਫਿਰ ਤੋਂ ਪਾਰਟੀ ਦੇ ਵਿੱਚ ਨੇ ਔਰ ਪਾਰਟੀ ਵਾਸਤੇ ਉਹ ਜਿਹੜਾ ਡਟ ਕੇ ਕੰਮ ਕਰਨਗੇ, ਪਾਰਟੀ ਦੀ ਮਜ਼ਬੂਤੀ ਵਾਸਤੇ ਉਹ ਜਿਹੜਾ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣਗੇ।
Subscribe to One India channel and never miss an update.